ਸੰਤ ਲੂਕਾ ਦੀ ਇੰਜੀਲ 17ਵਾਂ ਅਧਿਆਇ ਅਤੇ ਉਹਦਾ 11 ਨੰਬਰ ਆਇਤ ਤੋਂ ਲਿਖਿਆ ਹੈ, ਜਦ ਉਹ ਯਰੂਸ਼ਲਮ ਨੂੰ ਚਲਿਆ ਜਾਂਦਾ ਸੀ ਤਾਂ ਉਹ ਸਾਮਰੀਆ ਵਿੱਚ ਅਤੇ ਗਲੀਲ ਦੇ ਵਿੱਚੋਂ ਦੀ ਲੰਘਿਆ। ਅਰ ਉਹਦੇ ਕਿਸੇ ਪਿੰਡ ਵਿੱਚ ਵੜਦਿਆਂ 10 ਕੋਹੜੇ ਉਹਨੂੰ ਮਿਲੇ, ਜਿਹੜੇ ਦੂਰ ਖੜ੍ਹੇ ਰਹੇ ਅਤੇ ਉਹਨਾਂ ਨੇ ਉੱਚੀ ਆਵਾਜ਼ ਦੇ ਕੇ ਕਿਹਾ, ਹੇ ਯਿਸੂ ਮਹਾਰਾਜ, ਸਾਡੇ ਉੱਤੇ ਦਇਆ ਕਰ। ਉਸਨੇ ਵੇਖ ਕੇ ਉਹਨਾਂ ਨੂੰ ਆਖਿਆ, ਜਾਓ, ਆਪਣੇ ਤਾਈਂ ਜਾਜਕਾਂ ਨੂੰ ਵਿਖਾਓ। ਅਤੇ ਇਉਂ ਹੋਇਆ ਕਿ ਉਹ ਜਾਂਦੇ ਜਾਂਦੇ ਸ਼ੁੱਧ ਹੋ ਗਏ। ਤਾਂ ਉਹਨਾਂ ਵਿੱਚੋਂ ਇੱਕ ਇਹ ਵੇਖ ਕੇ ਜੋ ਮੈਂ ਚੰਗਾ ਹੋਇਆ, ਪਰਮੇਸ਼ਵਰ ਦੀ ਵਡਿਆਈ ਕਰਦਾ ਹੋਇਆ ਮੁੜਿਆ ਅਤੇ ਮੂੰਹ ਦੇ ਭਾਰ ਉਹਦੇ ਪੈਰੀਂ ਪੈ ਕੇ ਉਹਦਾ ਸ਼ੁਕਰ ਕੀਤਾ, ਅਤੇ ਉਹ ਸਾਮਰੀ ਸੀ। ਪਰ ਯੀਸ਼ੂ ਨੇ ਅੱਗੋਂ ਆਖਿਆ, ਭਲਾ ਦਸੇ ਸ਼ੁੱਧ ਨਹੀਂ ਹੋਏ? ਤਾਂ ਉਹ ਨੌ ਕਿੱਥੇ ਹਨ? ਇਸ ਓਪਰੇ ਤੋਂ ਬਿਨਾਂ ਕੀ ਹੋਰ ਨਾ ਮਿਲੇ ਜੋ ਮੁੜ ਕੇ ਪਰਮੇਸ਼ਵਰ ਦੀ ਵਡਿਆਈ ਕਰਦੇ? ਉਸਨੇ ਕਿਹਾ, ਉੱਠ ਕੇ ਚਲਿਆ ਜਾ, ਤੇਰੀ ਨਿਹਚਾ ਨੇ ਤੈਨੂੰ ਚੰਗਾ ਕੀਤਾ। ਪਰਮੇਸ਼ਵਰ ਦੇ ਵਚਨ ਦੇ ਵਿੱਚ ਜੋ ਪੜ੍ਹਿਆ ਗਿਆ, ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਹੈ ਕਿ ਪ੍ਰਭੂ ਯੀਸ਼ੂ ਮਸੀਹ ਨੇ ਕਿਸ ਤਰ੍ਹਾਂ ਇੱਕ ਪਿੰਡ ਦੇ ਵਿੱਚ ਵੜਨ ਤੋਂ ਪਹਿਲਾਂ ਜਦੋਂ ਉਸ ਨੂੰ 10 ਐਸੇ ਲੋਕ ਮਿਲੇ, 10 ਐਸੇ ਬੰਦੇ ਮਿਲੇ ਜਿਨ੍ਹਾਂ ਨੂੰ ਇੱਕੋ ਤਰ੍ਹਾਂ ਦਾ ਰੋਗ ਸੀ, ਜਿਸ ਨੂੰ ਕੋਹੜ ਕਿਹਾ ਗਿਆ ਹੈ। ਉਹ ਪਿੰਡ ਤੋਂ ਬਾਹਰ ਰਹਿੰਦੇ ਸੀ। ਉਹ ਜਦੋਂ ਪ੍ਰਭੂ ਯੀਸ਼ੂ ਮਸੀਹ ਉਸ ਪਿੰਡ ਵਿੱਚ ਵੜ ਰਿਹਾ ਸੀਗਾ ਤੇ ਉਹ ਮਿਲੇ ਅਤੇ ਉਹਨਾਂ ਨੇ ਪ੍ਰਭੂ ਯੀਸ਼ੂ ਮਸੀਹ ਦੇ ਅੱਗੇ ਮਿੰਨਤ ਕੀਤੀ ਕਿ ਪ੍ਰਭੂ, ਸਾਡੇ ਉੱਤੇ ਦਇਆ ਕਰ, ਸਾਡੇ ਉੱਤੇ ਰਹਿਮ ਕਰ। ਤਾਂ ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਉੱਤੇ ਰਹਿਮ ਕੀਤਾ, ਆਪਣਾ ਤਰਸ ਵਿਖਾਇਆ ਅਤੇ ਉਹਨਾਂ ਨੂੰ ਕਿਹਾ, ਜਾਓ, ਆਪਣੇ ਆਪ ਨੂੰ ਉਹਨਾਂ ਲੋਕਾਂ ਨੂੰ ਦਿਖਾਓ, ਆਪਣੇ ਜਾਜਕਾਂ ਨੂੰ, ਆਪਣੇ ਪੰਚਾਇਤ ਨੂੰ, ਆਪਣੇ ਲੋਕਾਂ ਨੂੰ ਦਿਖਾਓ। ਕਿਉਂਕਿ ਅਸੀਂ ਜਾਣਦੇ ਹਾਂ ਪ੍ਰਭੂ ਯੀਸ਼ੂ ਮਸੀਹ ਦੇ ਮੂੰਹ ਦੇ ਪਵਿੱਤਰ ਸ਼ਬਦ ਇੰਨੇ ਜ਼ਿਆਦਾ ਸਾਮਰਥੀ ਹਨ ਕਿ ਉਹ ਮੂੰਹੋਂ ਜੋ ਕੁਝ ਵੀ ਕਹਿ ਦਿੰਦੇ ਸਨ, ਉਹ ਹੋ ਜਾਂਦਾ ਸੀ, ਝੱਟ ਉਸੇ ਘੜੀ ਹੋ ਜਾਂਦਾ ਸੀ। ਜਦੋਂ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਜਾਓ, ਆਪਣੇ ਆਪ ਨੂੰ ਜਾਜਕਾਂ ਤਾਈਂ ਵਿਖਾਓ, ਲਿਖਿਆ ਉਹ ਜਦੋਂ ਚਲੇ ਗਏ ਤਾਂ ਜਾਂਦੇ ਜਾਂਦੇ ਸ਼ੁੱਧ ਹੋ ਗਏ, ਉਹਨਾਂ ਦੇ ਸਰੀਰ ਬਿਲਕੁਲ ਤੰਦਰੁਸਤ ਹੋ ਗਏ ਔਰ ਸਾਰਾ ਕੋਹੜ ਉਹਨਾਂ ਦਾ ਜਾਂਦਾ ਰਿਹਾ। ਆਮੀਨ। ਸਾਰੀ ਕੋਹੜ ਦੀ ਗੰਦੀ ਬਿਮਾਰੀ ਉਹਨਾਂ ਦੇ ਸਰੀਰ ਵਿੱਚੋਂ ਖਤਮ ਹੋ ਗਈ ਅਤੇ ਉਹ ਦਸੇ ਲੋਕ ਚੰਗੇ ਹੋ ਗਏ। ਤੇ ਉਹਨਾਂ 10 ਵਿੱਚੋਂ ਇੱਕ ਨੇ ਜਦੋਂ ਆਪਣੇ ਆਪ ਨੂੰ ਵੇਖਿਆ, ਧਿਆਨ ਕੀਤਾ ਕਿ ਮੈਂ ਚੰਗਾ ਹੋ ਚੁੱਕਾ ਹਾਂ, ਤੇ ਉਹ ਵਾਪਸ ਮੁੜਿਆ ਅਤੇ ਪਰਮੇਸ਼ਵਰ ਦੀ ਮਹਿਮਾ ਕਰਨ ਲੱਗਾ, ਪਰਮੇਸ਼ਵਰ ਦੀ ਵਡਿਆਈ ਕਰਨ ਲੱਗਾ ਅਤੇ ਪ੍ਰਭੂ ਯੀਸ਼ੂ ਮਸੀਹ ਕੋਲ ਆ ਕੇ ਉਹਦੇ ਪੈਰੀਂ ਡਿੱਗ ਕੇ ਪ੍ਰਭੂ ਦਾ ਧੰਨਵਾਦ ਕੀਤਾ, ਸ਼ੁਕਰਾਨਾ ਕੀਤਾ।
ਔਰ ਪ੍ਰਭੂ ਨੇ ਉਹਦੀ ਨਿਹਚਾ ਨੂੰ ਵੇਖ ਕੇ, ਉਹਦੇ ਵਿਸ਼ਵਾਸ ਨੂੰ, ਉਹਦੇ ਸਮਰਪਣ ਨੂੰ ਵੇਖ ਕੇ ਉਹਨੂੰ ਪੁੱਛਿਆ, ਤੁਸੀਂ 10 ਸੀਗੇ ਤੇ ਕੀ ਤੁਸੀਂ ਦਸੇ ਨਹੀਂ ਸੀ ਚੰਗੇ ਹੋਏ? ਉਹਨੇ ਉਹਨਾਂ 9 ਲੋਕਾਂ ਦਾ ਜ਼ਿਕਰ ਕੀਤਾ ਜਿਹੜੇ ਵਾਪਸ ਨਹੀਂ ਆਏ। ਚੰਗੇ ਉਹ ਵੀ ਹੋਏ ਸੀਗੇ ਪਰ ਵਾਪਸ ਨਹੀਂ ਆਏ। ਇਸ ਤੋਂ ਸਾਨੂੰ ਕੀ ਸਮਝ ਆਉਂਦਾ ਹੈ? ਇਸ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਅੱਜ ਵੀ ਬਹੁਤ ਸਾਰੇ ਲੋਕ ਇਦਾਂ ਦੇ ਪਾਏ ਜਾਂਦੇ ਹਨ ਜਿਹੜੇ ਪ੍ਰਭੂ ਯੀਸ਼ੂ ਮਸੀਹ ਉੱਤੇ ਵਿਸ਼ਵਾਸ ਕਰਦੇ ਨੇ, ਆਪਣੇ ਦੁੱਖਾਂ ਨੂੰ, ਆਪਣੀਆਂ ਬਿਮਾਰੀਆਂ ਨੂੰ, ਆਪਣੇ ਸਮੱਸਿਆ ਨੂੰ ਪ੍ਰਭੂ ਕੋਲ ਲੈ ਕੇ ਆਉਂਦੇ ਨੇ। ਕਿਸੇ ਕੋਲੇ ਔਲਾਦ ਨਹੀਂ, ਕਿਸੇ ਕੋਲੇ ਪੁੱਤਰ ਨਹੀਂ, ਕਿਸੇ ਕੋਲੇ ਕੰਮ ਨਹੀਂ, ਕਿਸੇ ਕੋਲੇ ਰੁਜ਼ਗਾਰ ਨਹੀਂ, ਕਿਸੇ ਦੇ ਜੀਵਨ ਵਿੱਚ ਲੜਾਈ ਹੈ, ਝਗੜਾ ਹੈ, ਨਸ਼ੇ ਨੇ, ਬੜੀਆਂ ਸਾਰੀਆਂ ਚੀਜ਼ਾਂ, ਲੋਕਾਂ ਦੀਆਂ ਪਰੇਸ਼ਾਨੀਆਂ, ਮੁਸ਼ਕਲਾਂ ਨੇ। ਉਹ ਪ੍ਰਭੂ ਕੋਲ ਲੈ ਕੇ ਆਉਂਦੇ ਨੇ ਤੇ ਪ੍ਰਭੂ ਯੀਸ਼ੂ ਮਸੀਹ ਉਹਨਾਂ ਤੇ ਤਰਸ ਖਾਂਦਾ ਹੈ ਤੇ ਉਹਨਾਂ ਮੁਸ਼ਕਲਾਂ ਮੁਸੀਬਤਾਂ ਚੋਂ ਕੱਢਦਾ ਆ ਅਤੇ ਜੋ ਮਨੁੱਖ ਨੂੰ ਚਾਹੀਦਾ ਹੈ ਉਹ ਬਰਕਤ, ਉਹ ਆਸ਼ੀਸ਼ ਦਿੰਦਾ ਹੈ। ਕਿਸੇ ਕੋਲੇ ਪੁੱਤਰ ਨਹੀਂ ਹੈ, ਪ੍ਰਭੂ ਪੁੱਤਰ ਦੀ ਆਸ਼ੀਸ਼ ਦਿੰਦਾ ਹੈ। ਕਿਸੇ ਕੋਲੇ ਜੌਬ ਨਹੀਂ ਹੈ, ਪ੍ਰਭੂ ਜੌਬ ਦੀ ਆਸ਼ੀਸ਼ ਵੀ ਦਿੰਦਾ ਹੈ। ਪ੍ਰਭੂ ਹਰ ਇੱਕ ਚੀਜ਼ ਜੋ ਵੀ ਅਸੀਂ ਵਿਸ਼ਵਾਸ ਨਾਲ ਮੰਗਦੇ ਹਾਂ ਉਹ ਦਿੰਦਾ ਹੈ, ਪਰ ਬਦਲੇ ਵਿੱਚ ਉਸ ਇੱਕ ਬੰਦੇ ਵਰਗੇ ਬਹੁਤ ਥੋੜੇ ਲੋਕ ਹੁੰਦੇ ਹਨ ਜਿਹੜੇ ਆ ਕੇ ਪਰਮੇਸ਼ਵਰ ਦੀ ਮਹਿਮਾ ਕਰਦੇ ਹਨ, ਪ੍ਰਭੂ ਦੀ ਵਡਿਆਈ ਕਰਦੇ ਹਨ ਅਤੇ ਪ੍ਰਭੂ ਦੇ ਪਿੱਛੇ ਚੱਲਦੇ ਹਨ। ਜਦੋਂ ਇੰਨੇ ਇੰਨੇ ਵੱਡੇ ਚਮਤਕਾਰ ਚਿੰਨ੍ਹ ਸਾਡੀ ਜ਼ਿੰਦਗੀ ਵਿੱਚ ਪ੍ਰਭੂ ਕਰਦਾ ਆ, ਉਹਦਾ ਵਚਨ ਸਾਨੂੰ ਜੀਣਾ, ਚੱਲਣਾ, ਬੈਠਣਾ, ਉੱਠਣਾ, ਬੋਲਣਾ, ਚੱਲਣਾ, ਦੇਖਣਾ, ਸੁਣਨਾ ਸਿਖਾਉਂਦਾ ਆ ਔਰ ਸਾਨੂੰ ਪਿਆਰ ਕਰਨਾ ਸਿਖਾਉਂਦਾ ਆ, ਸਾਨੂੰ ਪ੍ਰਭੂ ਸੱਚ ਦੇ ਮਾਰਗ ਉੱਤੇ ਚੱਲਣਾ ਸਿਖਾਉਂਦਾ ਆ, ਤੇ ਫਿਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਬਰਕਤ ਲੈ ਲੈਂਦੇ ਆ, ਆਸ਼ੀਸ਼ ਲੈ ਲੈਂਦੇ ਆ, ਚੰਗਾਈ ਲੈ ਲੈਂਦੇ ਆ, ਪੁੱਤਰ ਦੀ ਆਸ਼ੀਸ਼ ਲੈ ਲੈਂਦੇ ਆ, ਘਰ ਦੀ ਬਰਕਤ ਲੈ ਲੈਂਦੇ ਆ, ਰੁਜ਼ਗਾਰ ਦੀ ਆਸ਼ੀਸ਼ ਲੈ ਲੈਂਦੇ ਆ, ਸੁੱਖ ਤੇ ਸ਼ਾਂਤੀ ਲੈ ਲੈਂਦੇ ਹੈ, ਲੇਕਿਨ ਬਦਲੇ ਵਿੱਚ ਪ੍ਰਭੂ ਦੇ ਪਿੱਛੇ ਨਹੀਂ ਚੱਲਦੇ, ਪ੍ਰਭੂ ਦਾ ਧੰਨਵਾਦ ਨਹੀਂ ਕਰਦੇ ਔਰ ਫਿਰ ਤੋਂ ਆਪਣੀ ਮਨਮਾਨੀ ਕਰਦੇ ਹਨ। ਉਹ ਉਹਨਾਂ 9 ਕੋਹੜੀਆਂ ਵਰਗੇ ਹੋ ਜਾਂਦੇ ਹਨ ਜਿਨ੍ਹਾਂ ਨੂੰ ਆਸ਼ੀਸ਼ ਤੇ ਮਿਲੀ, ਜਿਹੜੇ ਚੰਗੇ ਤਾਂ ਹੋਏ ਪਰ ਉਹਨਾਂ ਨੇ ਆ ਕੇ ਪਰਮੇਸ਼ਰ ਦੀ ਮਹਿਮਾ ਨਹੀਂ ਕੀਤੀ, ਮੁੜ ਕੇ ਪ੍ਰਭੂ ਦੇ ਪਿੱਛੇ ਨਹੀਂ ਚੱਲੇ, ਆਪਣੀ ਮਨਮਰਜ਼ੀ ਕੀਤੀ। ਸੋ ਖੁਦਾਵੰਦ ਦੇ ਲੋਕੋ, ਅੱਜ ਦਾ ਵਚਨ ਸਾਨੂੰ ਇਹ ਸਿਖਾਉਂਦਾ ਆ, ਅਸੀਂ ਉਸ ਇੱਕ ਵਰਗੇ ਬਣ ਜਾਈਏ ਜਿਹੜਾ ਮੁੜ ਕੇ ਆਇਆ ਔਰ ਪ੍ਰਭੂ ਦਾ ਧੰਨਵਾਦ ਕੀਤਾ, ਪ੍ਰਭੂ ਦੇ ਪਿੱਛੇ ਚੱਲਿਆ। ਪ੍ਰਭੂ ਦੇ ਪਿੱਛੇ ਚੱਲਣ ਵਾਲੇ ਬਣੀਏ। ਕਲਾਮ 'ਚ ਲਿਖਿਆ, ਸੱਦੇ ਹੋਏ ਬਹੁਤ ਹਨ ਪਰ ਚੁਣੇ ਹੋਏ ਥੋੜੇ ਹਨ। ਮੈਂ ਕਹਿਣਾ ਚਾਹੁੰਦਾ ਹਾਂ, ਭਾਵੇਂ ਤੁਹਾਨੂੰ ਆਸ਼ੀਸ਼ ਮਿਲੀ ਨਾ ਮਿਲੀ, ਅਗਰ ਤੁਸੀਂ ਪ੍ਰਭੂ ਨੂੰ ਜਾਣ ਲਿਆ, ਉਹਦੇ ਵਚਨ ਨੂੰ ਪਹਿਚਾਣ ਲਿਆ ਕਿ ਪ੍ਰਭੂ ਯੀਸ਼ੂ ਹੀ ਉਹ ਖੁਦਾ ਹੈ, ਉਹ ਜ਼ਿੰਦਾ ਪਰਮੇਸ਼ਵਰ ਹੈ ਜਿਹੜਾ ਸਾਡੇ ਪਾਪਾਂ ਦਾ ਬੋਝ ਚੱਕ ਕੇ ਸਲੀਬ ਉੱਤੇ ਮਰਿਆ, ਸਾਡੇ ਲਈ ਕੋੜੇ ਖਾਧੇ, ਸਾਡੇ ਲਈ ਕੰਡਿਆਂ ਦਾ ਤਾਜ ਪਹਿਨਿਆ, ਸਾਡੇ ਦੁੱਖਾਂ ਨੂੰ, ਪਾਪਾਂ ਨੂੰ, ਬੋਝ ਨੂੰ ਆਪਣੇ ਉੱਤੇ ਲੈ ਲਿਆ ਅਤੇ ਬਦਲੇ ਵਿੱਚ ਸਾਨੂੰ ਇੱਕ ਸੁਖਦਾਇਕ ਜੀਵਨ, ਪਾਪਾਂ ਤੋਂ ਰਹਿਤ ਜੀਵਨ ਦਿੱਤਾ, ਜਿਹੜਾ ਸਾਡਿਆਂ ਗੁਨਾਹਾਂ ਤੇ ਪਾਪਾਂ ਦੇ ਬਦਲੇ ਮਰਿਆ ਅਤੇ ਮੁਰਦਿਆਂ ਦੇ ਵਿੱਚੋਂ ਤੀਜੇ ਦਿਨ ਜ਼ਿੰਦਾ ਹੋ ਗਿਆ। ਅੱਜ ਵੀ ਜਿਉਂਦਾ ਹੈ, ਜੋ ਸਰਵ ਸ਼ਕਤੀਮਾਨ ਦੇ ਸੱਜੇ ਪਾਸੇ ਵਿਰਾਜਮਾਨ ਹੈ ਅਤੇ ਬਹੁਤ ਜਲਦ ਜਗਤ ਦਾ ਨਿਆਂ ਕਰਨ ਵਾਸਤੇ ਅਤੇ ਆਪਣੇ ਅਵਿਸ਼ਵਾਸੀਆਂ ਨੂੰ ਸਵਰਗ ਲੈ ਕੇ ਜਾਣ ਵਾਸਤੇ ਆਉਣ ਵਾਲਾ ਹੈ। ਖੁਦਾਵੰਦ ਦੇ ਲੋਕੋ, ਅਸੀਂ ਉਹਨਾਂ 9 ਵਰਗੇ ਨਾ ਬਣੀਏ, ਉਸ ਇੱਕ ਵਰਗੇ ਜ਼ਰੂਰ ਬਣ ਜਾਈਏ ਜਿਹੜਾ ਵਿਸ਼ਵਾਸ ਕਰਕੇ, ਨਿਹਚਾ ਕਰਕੇ ਪ੍ਰਭੂ ਦਾ ਧੰਨਵਾਦ ਕਰਨ ਲਈ ਮੁੜਿਆ ਅਤੇ ਪ੍ਰਭੂ ਦੇ ਪਿੱਛੇ ਚੱਲਿਆ।
ਖੁਦਾ ਨੇ ਉਸ ਨੂੰ ਕਿਹਾ, ਤੇਰੀ ਨਿਹਚਾ ਨੇ ਤੈਨੂੰ ਚੰਗਾ ਕੀਤਾ। ਪਰਮੇਸ਼ਰ ਦੇ ਲੋਕੋ, ਅੱਜ ਲੋੜ ਹੈ ਨੌ ਵਰਗੇ ਨਾ ਬਣੀਏ, ਮਨਮਾਨੀ ਕਰਨ ਵਾਲੇ ਨਾ ਬਣੀਏ, ਬਰਕਤਾਂ ਲੈ ਕੇ ਘਰੇ ਨਾ ਬੈਠੀਏ, ਆਸ਼ੀਸ਼ਾਂ ਲੈ ਕੇ ਘਰੇ ਨਾ ਬੈਠੀਏ, ਬਲਕਿ ਪ੍ਰਭੂ ਦੇ ਪਿੱਛੇ ਚੱਲੀਏ। ਖੁਦਾ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ। ਜੈ ਮਸੀਹ ਦੀ।